ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤ ਤਾ ਪਾਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨੰਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭਾ ਤੁਮ ਕਾਮ ਆਪ ਹਾਤੈ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕਾ ਸਿਖ ਸਭ ਕਰਤਾਰਾ ਮੋਰ ਚਾਨਜ ਕਰਦਾ ਕਰਿਆ ਸਭ ਅਰਣ ਕੋ ਆਜ ਸੰਗ ਰਹਿਐ ਹੋਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸ ਤੁਮੈ ਚਾਰ ਕੋ ਵਰਨਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕਾ ਸਿਕ ਮਾਰੇ ਤਾਰੀਆ ਚੁੰਚੁੰਨਾ ਸਤਰ ਹਮਾਰੇ ਮਾਰੀਆ ਆਪ ਹਾਤਾ ਮੁਝਾ ਉਬਰਿਆ ਮਰਨ ਕਾਲ ਕਾ ਤਰਾਸ ਨੇਵਰੇ ਆ ਹੋ ਜੋਸ ਦਾ ਹਮਾਰੇ ਪਛਾ ਸ੍ਰੀ ਅਸੂਜ ਜੋ ਕਰਿ ਔਰਛਾ ਰਾਖ ਲਿਓ ਮੈ ਰਾਖਨਾਰੇ ਸਾਹਿਬਾ ਸੰਤ ਸਹਾਈ ਪਿਆਰੇ देना बाद दुष्टन के हंता तुम हो पुरी चतरदस कंता काल पाए ब्रह्मा वपतरा, काल अवतरा काल पाए शिव जो अवतरा काल पाए कर विष्णु प्रकासा सकल काल का किया तमासा जवन काल जोगी शिव के ओ बेदराज प्रेमा जो थी ओ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਾਛਣ ਉਪਜਾਇਓ ਆਦਿ ਅੰਤੇ ਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ शिवकन को शिव गुण सुख दियो सतरण को पल मोद कियो काट काट के अंतर की जानता भले बुरे की पीर पहचानता चेटी ते कुन चले असथुल्ला सब पर कृपा दृष्ट कर पुलला संतना दोग दुख पाएते दुखे सुख पाए साधन के सुखी ਏਕ ਕੀ ਬੀਰ ਪ੍ਰਚੰਨ ਕਟ-ਕਟ ਕੇ ੜਪੜਕੀ ਜਾਨ। ਜਬ ਉਹਦਾ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਵ ਦੇਹ અપਾਰ। ਜਬ ਆ ਕਰਖ ਕਰਤੋਂ ਕਬੋਂ ਤੁਮ ਮਿਰਤ ਦੇਹ ਤਰ ਸਬੋਂ। ਜੇਤੇ ਬਦਨ ਸ੍ਰੀਸ਼ਟ ਸਵਤਾਰ ਆਪ ਆਪਣੀ ਬੂਜੋ ਚਾਰ। ਤੁਮ ਸਭੀ ਤੇ ਰਤਨ ਰਲਮ ਜਾਨਤ ਬੀਦਾ ਭੇਦ ਅਰਿਆ ਲਮ ਨਿਰੰਕਾਰ ਅਨਰਵਕਾਰ ਨਿਰਲਾmbਾ ਆਦਾ ਨੀਲ ਅਨਾਦਿਆ ਸੰਭਾ ਤਾਕਾ ਮੋੜੋ ਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੀਦਾ ਤਾਕੋ ਕਰਪਾ ਹਨ ਅਨੁਮਾਨਤ ਮਾ ਮੂੜਾ ਕਸ ਭੇਦ ਨ ਜਾਣਤ महादेव को कैत सदा शिव निरंकार का चीनतन पेवा आप अपनी बुद्ध जेती बरनता पिना पिन तो अतेती तुम्हारा लखा न जाय पसारा के बिदा सज्जा प्रथम संसार एक रूपय अनुपसरूपारंक प्यों राव के भूप ਅੰਡਰ ਜੇ ਰਜਾ ਸਤਿ ਜਕੀਨੀ ਉਤਪੁਜਾ ਖਾਨ ਬੌਰ ਰਚਦੀਨੀ ਕਉ ਬੋਲ ਰਾਜਾ ਵੈ ਬੈਠਾ ਕਉ ਸਿਮਟ ਪੈਉ ਸੰਕਰੀ ਇਕੱਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਵਾ ਯਤ ਜੁਗਾਦ ਸਰੂਪ ਸਿਆਮ ਪਵਾ ਆਵਰ ਅਛਾ ਮੇਰੀ ਤੁਮ ਕਰੋ ਸਿਖੋ ਬਾਰਿਆ ਸਿੱਖ ਸੰਗਰ ਨੋ ਸਟੇ ਤੇ ਉਠਵਾ ਤੋ ਤਪਾਤਾ ਸਕੜ ਮਲੇ ਚ ਘਰੋ ਰਣ ਘਾਤਾ ਜੇ ਅਸ ਤੁਜਾ ਤਵ ਸਰਨੀ ਪਰੇ ਤਿਨ ਕੇ ਦੁਸ਼ਟਾ ਦੁਖੇ ਤਵ ਮਰੇ ਪੁਰਖਾ ਜਵਾਨਾ ਪਗ ਪਰੇ ਤੇ ਹਾਰੇ ਤਿਨ ਕੇ ਤੁਮਾ ਸੰਕਰ ਸਵਟਾਰੇ ਜੋ ਕਲ ਕੋ ਇਕ ਬਾਰ ਤਿਆਏ ਹਾ 타ਕੇ ਕਾਰਨ ਨਿਕਟ ਨੇ ਆਏ ਹਾ ਰੱਛਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰੀ ਹੋ ਤਾਂ ਕੇ ਤਾਪ ਤਨ ਕਮੋ ਹਰੀ ਹੋ ਰੀਦਾ ਸਿੱਧਾ ਕਰਮ ਸਭ ਹੋਈ ਦੁਸ਼ਟ ਸਾਸਵਸ ਕੈ ਨ ਕੋਈ ਇੱਕ ਬਾਰ ਜਿਨ ਤੁਮੈ ਸੁੰਬਾਰਾ ਕਾਲ ਫਾਸਤੇ ਤਾਇ ਉਬਾਰਾ ਜੈ ਨਾਰਾ ਨਾਮ ਤਿਆਰੋ ਕਹਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਰੋ ਬਚਾਈ ਖੜ ਕੇ ਤਮ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਵ othor ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤ ਤਾ ਪਾਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦਇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਨਮਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬਾ ਤੁਮ ਕਾਮ ਆਪ ਹਾਤੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕਾ ਸਿਖ ਸਬੈ ਕਰਤਾਰਾ ਮੋਰ ਛਾਨਜ ਕਰਦਿਆ ਕਰਿਆ ਸਭ ਅਰਣ ਕੋ ਆਜ ਸੰਗ ਰਹਿਐ ਹੋਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋ ਵਰਨਾ ਧਿਆਉ ਜੋ ਵਰਚਾਉ ਸੋ ਤੁਮਤੇ ਪਾਉ ਸੇਵਕਾ ਸਿਕਮਾਰੇ ਤਾਰੀਆ ਚੁਣ ਚੁਣਾ ਸਤਰ ਹਮਾਰੇ ਮਾਰੀਆ ਆਪ ਹਾਤਾ ਮੁਝਾ ਉਭਰੀਆ ਮਰਨ ਕਾਲ ਕਾ ਤਰਾਸ ਨੇਵਰੇ ਆਹੋ ਜੋ ਉਸ ਦਾ ਹਮਾਰੇ ਪਛਾ ਸ੍ਰੀ ਅਸੂਜ ਜੋ ਕਰਿਔ ਰਚਾ ਰਾਖ ਲਿਓ ਮੈ ਰਾਖਨਾਰੇ ਸਾਹਿਬਾ ਸੰਤਾ ਸਹਾਈ ਪਿਆਰੇ ਦੇਨਬਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸ਼ਿਵ ਜੋ ਅਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਓ ਬੇਦਰਾਗ ਪ੍ਰੇਮਾ ਜੋਤੀਆ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਏ ਅਮਾਰਾ ਜਾਵਨ ਕਾਲ ਸਭ ਜਗਤ ਬਣਾਇਓ ਦੇਵ ਦਾਤ ਜਾਛਣਿ ਉਪਜਾਇਓ ਆਧਿਆਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਇਸੇ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸੁਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਫਲ ਮੋ ਵਦ ਕੀਓ ਕਾਟ ਕਾਟ ਕੇ ਅੰਤਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤਾ ਚੇਟੀ ਤੇ ਕੋਣ ਚਲੇ ਅਸਥੂਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨਾ ਕਟ ਕਟ ਕੇ ਪੜ ਪੜ ਕੀ ਜਾਣਾ ਜਬੋਦਾ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਵ ਦੇ ਆਪਾਰਾ ਜਵਿਆ ਕਰਕ ਕਰਤੋਂ ਕਬੂ ਤੂੰ ਮਹਿ ਮਿਲਤ ਦੇ ਤਰ ਸਬੂ ਜਿਤ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਜੋ ਚਾਰ ਤੂੰ ਸਭ ਹਿਤੇ ਰਤ ਨਿਰਾਲਮ ਜਾਣਤ ਬੇਦਾ ਭੇਦ ਅਰਿਆਲਮ निरंकार निरवकार निरांभा आता नील अनाद्यासांभा ताका मोड़ो चारत पेदा जाको पेव ना पावत बेदा ताको कर पाहन अनुमानत मा मूड़ा कस पेद न जानत महादेव को कहत सदा शिव निरंकार का चीनतन पेवा ਆਪ ਆਪਣੀ ਬੁੱਧ ਜੀਤੇ ਵਰਨਤਾ ਪਿੰਨਾ ਪਿੰਨ ਤੋਂ ਤੇਤੀ ਤੇਮਰਾ ਲੱਖਾ ਨਾ ਜਾਏ ਪਸਾਰਾ ਕੇ ਵਿਦ ਸੱਜਾ ਪ੍ਰਥਮ ਸੰਸਾਰ ਇਕ ਰੂਪ ਅਨੂਪਸ ਰੂਪ ਰੰਗ ਪਿਉ ਰਾਵ ਕਈ ਭੂਪਾ ਅੰਦਰ ਜੇ ਰਜਾ ਸਤਜ ਕੀਨੀ ਉਤਪਜਾ ਖਾਨ ਬੌਰ ਰਚਦੀਨੀ ਕਾਉ ਬੋਲ ਰਾਜਾ ਵੈ ਬੈਠਾ ਕਾਉ ਸਿਮਟ ਪੈਉ ਸੰਕਰੀ ਇਕੱਠਾ ਸਗਰੀ ਸ੍ਰੇਟ ਦਿਖਾਇ ਚਾਂਪਵਾ ਯਤ ਜੁਗਾਦ ਸਰੂਪ ਸਿਆਮ ਪਵਾ ਅਵ ਰੱਛਾ ਮੇਰੀ ਤੁਮ ਕਰੋ ਸਿਖੋ ਬਾਰੇ ਸਿੱਖ ਸੰਗਰੋ ਦੁਸ਼ਟੇ ਤੇ ਉਠਵਾ ਤਿਉ ਤਪਾਤਾ ਸਕੜ ਮਲੇ ਚ ਕਰੋ ਰਣ ਘਾਤਾ जय अस तुजा तव सरणी परे तिनके दुष्टा दुखे तवै मरे पुरखा जवाना पग परे तिहारे तिनके तुमा शंकर सवतारें जो कल कोईक बार तिहाए है ताके कारण निकट न आए है रक्षा होए ताहि सब काल दुष्टारिष्ट टरेत तत्काल ਕ੍ਰਿਪਾ ਦ੍ਰਿਸ਼ਟਾ ਤਨ ਜਾਏ ਨਹਿਰੀ ਹੋ ਤਾਕੇ ਤਾਪ ਤਨਕ ਮੋ ਹਰੀ ਹੋ ਰੀਦਾ ਸਿੱਧ ਕਰਮ ਸਭ ਹੋਈ ਦੁਸ਼ਟ ਸਾਸ਼ਵ ਸਕੈ ਨ ਕੋਈ ਇੱਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਇਓ ਬਾਰਾ ਜੇ ਨਰ ਨਾਮ ਤਿਆਰੋ ਕਹਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮਾ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜ ਕੇ ਤਮਾ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤ ਤਾ ਪਾਤ ਸਾਹਿ ਦਸਮੀ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੋਸਤ ਸਬਾ ਤੁਮ ਕਾਮ ਆਪ ਹਾਤੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕਾ ਸਿਖ ਸਵੈ ਕਰਤਾਰਾ ਮੋਰ ਚਾਨਜ ਕਰਦਾ ਕਰਿਆ ਸਭ ਅਰਣ ਕੋ ਆਜ ਸੰਗ ਰਹਿਐ ਹੋਰਨ ਹੋਏ ਹਮਾਰੀ ਆਸਾ ਤੋਰ ਭਜਨ ਕੇ ਰੇ ਪਿਆਸਾ ਤੁਮੈ ਚਾਰ ਕੋ ਵਰਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕਾ ਸਿਕਮਾਰੇ ਤਾਰੀਆ ਚੁੰਚੁੰਨਾ ਸਤਰ ਹਮਾਰੇ ਮਾਰੀਆ ਆਪ ਹਾਤਾ ਮੁਝੇ ਉਬਰਿਆ ਮਰਨ ਕਾਲ ਕਾ ਤਰਾਸ ਨੇਵਰੇ ਆ ਹੋ ਜੋਸ ਦਾ ਹਮਾਰੇ ਪਛਾ ਸ੍ਰੀ ਅਸੂਜ ਜੋ ਕਰਿਔ ਰੱਛਾ ਰਾਖ ਲਿਓ ਮੈ ਰਾਖਨਾਰੇ ਸਾਹਿਬਾ ਸੰਤਾ ਸਹਾਈ ਪਿਆਰੇ ਦੇਨਬਦ ਦੁਸ਼ਟਨ ਕੇ ਹੰਤਾ ਤੁਮੋ ਪੂਰੀ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸ਼ਿਵ ਜੋ ਅਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਪ੍ਰੇਮਾ ਜੋਤੀਆ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਏ ਅਮਾਰਾ ਜਬਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਣ ਉਪਜਾਇਓ ਆਧਿਆਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸ਼ਿਵ ਕਨ ਕੋ ਸ਼ਿਵ ਗੁਣ ਸੁਖ ਦਿਓ ਸਤਰਣ ਕੋ ਫਲ ਮੋ ਵਦ ਕੀਓ ਗਾਟ-ਗਾਟ ਕੇ ਅੰਤਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤਾ ਚੇ ਟੇ ਤੇ ਕੁੰ ਚਲੇ ਅਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਇਤੇ ਦੁਖੀ ਸੁਖ ਪਾਇਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਾ ਘਟ-ਘਟ ਕੇ ਪੜ-ਪੜ ਕੀ ਜਾਨਣਾ ਜਬ ਉਹਦਾ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਵ ਦੇ ਅਪਾਰ ਜਬ ਆ ਕਰਕ ਕਰਤੋਂ ਕਬੋਂ ਤੁਮ ਮਿਲਤ ਦੇ ਤਰ ਸਬੋਂ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਜੋ ਚਾਰ ਤੁਮ ਸਭੀ ਤੇ ਰਤਨ ਰਲਮ ਜਾਣਤ ਬੀਦਾ ਭੇਦ ਅਰਿਆ ਲਮ ਨਿਰੰਕਾਰ ਅਨਰਵ ਕਾ ਨਿਰਲਾmbਾ ਆਤਾ ਨੀਲ ਅਨਾਦਿਆ ਸੰਭਾ ਤਾ ਕਾ ਮੋੜੋ ਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਾ ਮੂੜਾ ਕਸ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤਨ ਪੀਵਾ ਆਪ ਆਪਣੀ ਬੁੱਧ ਜੀਤੇ ਵਰਨਤਾ ਪੀਣਾ ਪਿੰਨ ਤੋਂ ਅਤੇਤੀ ਤੇਮਰਾ ਲੱਖਾ ਨਾ ਜਾਏ ਪਸਾਰਾ ਕੇ ਵਿਦਾ ਸੱਜਾ ਪ੍ਰਥਮ ਸੰਸਾਰ ਇਕ ਰੂਪ ਅਨੂਪਸ ਰੂਪ ਆ ਰੰਕ ਪਿਉ ਰਾਵ ਕਈ ਭੂਪਾ ਅੰਡਰ ਜੇ ਰਜਾ ਸਵੈ ਤਜ ਕੀਨੀ ਉਤਪਜਾ ਖਾਨ ਬੌਰ ਰਚ ਦੀਨੀ ਕਾਉ ਬੋਲ ਰਾਜ ਆ ਵੈ ਬੈਠਾ ਕਾਉ ਸਿਮਟ ਪੈਉ ਸੰਕਰੀ ਇਕੱਠਾ ਸਗਰੀ ਸ੍ਰੇਟ ਦਿਖਾਇ ਚੰਪਵਾ ਯਤ ਜੁਗਾਦ ਸਰੂਪ ਸਿਆਮ ਪਵਾ ਅਵ ਰੱਛਾ ਮੇਰੀ ਤੁਮ ਕਰੋ ਸਿਖੋ ਵਾਰਿਆ ਸਿੱਖ ਸੰਗਰੁ ਦੁਸ਼ਟਿ ਤੇ ਉਠਵਾਤਿਓ ਤਪਾਤਾ ਸਕੜ ਮਲੇਚ ਕਰੋ ਰਣ ਘਾਤਾ जय अस तुजा तव सरणी परे तिनके दुष्टा दुखे तव मरे पुरखा जवाना पग परे तिहारे तिनके तुमा शंकर सवतारें जो कल को एक बार तिहाए हैं ताके काल निकट न आए हैं रक्षा होए ताही सब काल दुष्टारिष्ट टरेत तत्काल ਕ੍ਰਿਪਾ ਦ੍ਰਿਸ਼ਟਾ ਤਾ ਨਾ ਜਾਏ ਨਿਹਰੀ ਹੋ ਤਾਕੇ ਤਾਪ ਤਨਕ ਮੋਹਰੀ ਹੋ ਰੀਤਾ ਸਿੱਧਾ ਕਰਮ ਸਭ ਹੋਈ ਦੁਸ਼ਟ ਸਾਸਵ ਸਕੈ ਨ ਕੋਈ ਇੱਕ ਬਾਰ ਜਿਨ ਤੁਮੈ ਸੁੰਬਾਰਾ ਕਾਲ ਫਾਸਤੇ ਤਾਇ ਉਬਾਰਾ ਜੇ ਨਰ ਨਾਮ ਤਿਆਰੋ ਕਹਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤੇ ਮੈਂ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਰਿਓ ਬਚਾਈ ਖੜ ਕੇ ਤੇ ਮੈਂ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤ ਤਾ ਪਾਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭਾ ਤੁਮ ਕਾਮ ਵਾਪ ਹਾਤੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕਾ ਸਿਖ ਸਵੇ ਕਰਤਾਰਾ ਮੋਰ ਛਾ ਨਿਜ ਕਰਦਾ ਕਰਿਆ ਸਭ ਅਰਣ ਕੋ ਆਜ ਸੰਗ ਰਹਿਐ ਹੋਰਨ ਹੋਏ ਹਮਾਰੀ ਆਸਾ ਤੋਰ ਭਜਨ ਕੇ ਰੇ ਪਿਆਸਾ ਤੁਮੈ ਚਾੜ ਕੋ ਵਰਨਾ ਧਿਆਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕਾ ਸਿਕਮਾਰੇ ਤਾਰੀਆ ਚੁਣ ਚੁਣਾ ਸਤਰ ਹਮਾਰੇ ਮਾਰੀਆ ਆਪ ਹਾਤਾ ਮੁਝੇ ਉਭਰੇਆ ਮਰਨ ਕਾਲ ਕਾ ਤਰਾਸ ਨੇਵਰੇਆ ਹੋ ਜੋਸ ਦਾ ਹਮਾਰੇ ਪਛਾ ਸ੍ਰੀ ਅਸੂਜ ਜੋ ਕਰਿਔਰ ਅੱਛਾ ਰਾਖ ਲਿਓ ਮੈ ਰਾਖਨਾਰੇ ਸਾਹਿਬਾ ਸੰਤ ਸਹਾਈ ਪਿਆਰੇ ਦੇਨ ਬਦ ਦੁਸ਼ਟਨ ਕੇ ਹੰਤਾ ਤੁਮੋ ਪੂਰੀ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸ਼ਿਵ ਜੋ ਅਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੇਓ ਬੇਦਰਾਜ ਪ੍ਰੇਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਾਛਣ ਉਪਜਾਇਓ ਆਦਿਆ ਤੇ ਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ शिवकन को शिव गुण सुख दियो सत्रण को फल मोह वद कियो काट काट के अंतर की जानता भले बुरे की पीर पहचानता चेते ते कुन चले असतूलला सब पर कृपा दृष्ट कर फूलला संतना दुख पाएते दुखे सुख पाए साधन के सुखी ਏ ਕੇ ਕੀ ਬੀਰ ਪ੍ਰਚੰਨ ਘਟ ਘਟ ਕੇ ਪਰਪੜ ਕੀ ਜਾਨੈ ਜਬ ਉਹਦਾ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਬ ਆ ਕਰਕ ਕਰਤੋਂ ਕਾਬੂ ਤੁਮ ਮਰਤ ਦੇਹ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਝੋ ਚਾਰੈ ਤੋ ਮਾ ਸਭੀ ਤੇ ਰਤਨੇ ਰਲਮ ਜਾਨਤ ਬੀਦਾ ਭੇਦ ਅਰਿਆ ਲਮ ਨਿਰੰਕਾਰ ਅਨਰਵਕਾਰ ਨਿਰਲਾਮਬਾ ਆਦਾ ਨੀਲ ਅਨਾਦਿਆ ਸੰਬਾ ਤਾਕਾ ਮੋੜੋ ਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਕੋ ਕਰਪਾ ਹਨ ਅਨੁਮਾਨਤ ਮਾ ਮੂੜਾ ਕਸ ਭੇਦ ਨ ਜਾਣਤ महादेव को कहत सदा शिवा निरंकार का चीनतन पेवा आप अपनी बुद्ध जेती बरनता बिना पिन तो अतेती तुम्हारा लखा न जाय पसारा के बिदा सज्जा प्रथम संसार एक रूपय अनुपस रूपारंक प्यों राव के भूप ਅੰਡਰ ਜੇ ਰਜਾ ਸਤਿ ਜਕੀਨੀ ਉਤਪੁਜਾ ਖਾਨ ਬੌਰ ਰਚਦੀਨੀ ਕਉ ਬੋਲ ਰਾਜਾ ਵੈ ਬੈਠਾ ਕਉ ਸਿਮਟ ਪੈਉ ਸੰਕਰੀ ਇਕੱਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਵਾ ਯਾਤ ਜੁਗਾਦ ਸਰੂਪ ਸਿਆਮ ਪਵਾ ਅਵਰਛਾ ਮੇਰੀ ਤੁਮ ਕਰੋ ਸਿਖੋ ਬਾਰਿਆ ਸਿੱਖ ਸੰਗਰ ਲੋਸਟੇ ਤੇ ਉਠਵਾ ਤੇ ਤਪਾਤਾ ਸਕੜ ਮਲੇ ਚ ਘਰੋ ਰਣ ਘਾਤਾ ਜੇ ਅਸ ਤੁਜਾ ਤਵ ਸਰਣੀ ਪਰੇ ਤਿਨ ਕੇ ਦੁਸ਼ਟਾ ਦੁਖਿ ਤਵ ਮਰੇ ਪੁਰਖਾ ਜਵਾਨਾ ਪਗ ਪਰੇ ਤੇ ਹਾਰੇ ਤਿਨ ਕੇ ਤੁਮਾ ਸ਼ੰਕਰ ਸਵਟਾਰੇ ਜੋ ਕਲ ਕੋ ਇਕ ਬਾਰ ਤਿਆਏ ਹਾ ਤਾਕੇ ਕਾਲ ਨਿਕਟ ਨੇ ਆਏ ਹਾ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਆ੍ਰਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰੀ ਹੋ ਤਾਕੇ ਤਾਪ ਤਨ ਕਮੋ ਹਰੀ ਹੋ ਰੀਦਾ ਸਿੱਧ ਕਰਮ ਸਭ ਹੋਈ ਦੁਸ਼ਟ ਸਾਸ੍ਰਸ ਕੈ ਨ ਕੋਈ ਇੱਕ ਬਾਰ ਜਿਨ ਤੁਮੈ ਸੁੰਬਾਰਾ ਕਾਲ ਫਾਸਤੇ ਤਾਇ ਉਬਾਰਾ <ismaat _name> <sum�> जय नारा नाम तिहारो कह दर दुष्ट दोख तेरा खड़ केत मैं शरण तिहारी आप हाथ लेओ बारी सर्व ठोर मोह सहाय दुष्ट दोख ते लेओ बचाई खड़ केत मैं शरण तिहारी आप हाथ लेओ बारी सर्व ठोर मोह सहाय दुष्ट दोख ते लेओ बचाई ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤ ਤਾ ਪਾਤਿ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦਇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭਾ ਤੁਮ ਕਾਮ ਵਾਪ ਹਾਤੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰ ਸੇਵਕਾ ਸਿਖ ਸਵੈ ਕਰਤਾਰਾ ਮੋਰ ਚਾਨਜ ਕਰਦਾ ਕਰਿਆ ਸਭ ਅਰਣ ਕੋ ਆਜ ਸੰਗ ਰਹਿਐ ਹੋਰਨ ਹੋਏ ਹਮਾਰੀ ਆਸਾ ਤੋਰ ਭਜਨ ਕੇ ਰਹਿ ਪਿਆਸਾ ਤੁਮੈ ਛਾੜ ਕੋ ਵਰਨਾ ਧਿਆਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕਾ ਸਿਕਮਾਰੇ ਤਾਰੀਐ ਚੁਣ ਚੁਣਾ ਸਤਰ ਹਮਾਰੇ ਮਾਰੀਐ ਆਪ ਹਾਤਾ ਮੁਝੇ ਉਭਰਿਆ ਮਰਨ ਕਾਲ ਕਾ ਤਰਾਸ ਨੇਵਰੇ ਆਹੋ ਜੋਸ ਦਾ ਹਮਾਰੇ ਪਛਾ ਸ੍ਰੀ ਅਸੂਜ ਜੋ ਕਰਿਓ ਰਚਾ ਰਾਖ ਲਿਓ ਮੈ ਰਾਖਨ ਹਾਰੇ ਸਾਹਿਬਾ ਸੰਤਾ ਸਹਾਈ ਪਿਆਰੇ देनाबाद दुष्टन के हंता तुम हो पूरी चतरदस कंता काल पाए ब्रह्मा वपतरा काल पाए शिव जो अवतरा काल पाए कर विष्णु प्रकासा सकल काल का किया तमासा जवन काल जोगी शिव के ओ बेदराग प्रेमा जो थी जवन काल सब लोक सभा र नमस्कार है ताय हमारा ਜਾਵਨ ਕਾਲ ਸਭ ਜਗਤ ਬਣਾਇਓ ਦੇਵ ਦਾਤ ਜਾਛਣ ਉਪਜਾਇਓ ਆਧਿਆਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸੁਵਾਰੀ ਸ਼ਿਵ ਕਨ ਕੋ ਸ਼ਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋਵਦ ਕੀਓ ਗਾਟ ਗਾਟ ਕੇ ਅੰਤਰ ਕੀ ਜਾਣਤਾ ਭਲੇ ਬੁਰੇ ਕੀ ਪੀਰ ਪਛਾਨਤਾ ਚੇ ਟੇ ਤੇ ਕੁੰ ਚਲੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਇਤੇ ਦੁਖੀ ਸੁਖ ਪਾਇਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਾ ਗਾਟ ਗਾਟ ਕੇ ਪੜ ਪੜ ਕੀ ਜਾਣਾ ਜਬੋਦਾ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਵ ਦੇ ਆਪਾਰਾ ਜਵਿਆ ਕਰਕ ਕਰਤੋਂ ਕਾਬੋਂ ਤੁਮ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਜੋ ਚਾਰ ਤੁਮ ਸਭ ਹਿਤੇ ਰਤਨ ਰਲਮ ਜਾਣਤ ਬੇਦਾ ਭੇਦ ਅਰਿਆ ਲਮ ਨਿਰੰਕਾਰ ਅਨਰਵਕਾਰ ਨਿਰਲੰਭ ਆਤਾ ਨੀਲ ਅਨਾਦਿਆ ਸੰਭ ਤਾ ਕਾ ਮੋੜੋ ਚਾਰਤ ਭੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਾ ਮੂੜਾ ਕਸ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤਨ ਪੇਵ ਆਪ ਆਪਣੀ ਬੁੱਧ ਜੇਤੇ ਬਰਨਤਾ ਪਿਨਾ ਪਿਨ ਤੋਂ ਅਤੇਤੀ ਤੇਮਰਾ ਲੱਖਾ ਨਾ ਜਾਏ ਪਸਾਰਾ ਕੇ ਵਿਦ ਸੱਜਾ ਪ੍ਰਥਮ ਸੰਸਾਰ ਇਕ ਰੂਪ ਅਨੂਪਸ ਰੂਪ ਰੰਗ ਪਿਉ ਰਾਵ ਕਈ ਭੂਪਾ ਅੰਦਰ ਜੇ ਰਜਾ ਸਤਜ ਕੀਨੀ ਉਤਪਜਾ ਖਾਨ ਬੌਰ ਰਚਦੀਨੀ ਕਾਉ ਬੋਲ ਰਾਜਾ ਵੈ ਬੈਠਾ ਕਾਉ ਸਿਮਟ ਪਿਓ ਸੰਕ੍ਰੀ ਇਕੱਠਾ ਸਗਰੀ ਸ੍ਰੇਟ ਦਿਖਾਇ ਚੰਪਵਾ ਯਤ ਜੁਗਾਦ ਸਰੂਪ ਸਿਆਮ ਪਵਾ ਅਵ ਰੱਛਾ ਮੇਰੀ ਤੁਮ ਕਰੋ ਸਿਖੂ ਬਾਰੇ ਸਿੱਖ ਸੰਗਰੋ ਦੁਸ਼ਟਿ ਤੇ ਉਠਵਾ ਤਿਓ ਤਪਾਤਾ ਸਕੜ ਮਲੇ ਚ ਕਰੋ ਰਣ ਘਾਤਾ जय अस तुज तव शरणी परे तिनके दुष्टा दुखेत वे मरे पुरखा जावाना पग परे तिहारे तिनके तुमा शंकर सवतार जो कल कोई एक बार त्याए है ताके कार निकट न आए है रक्षा होए ताही सब काल दुष्टारिष्ट टरेत तत्काल ਕ੍ਰਿਪਾ ਦ੍ਰਿਸ਼ਟ ਤਨ ਜਾਏ ਨਹਿਰੀ ਹੋ ਤਾਕੇ ਤਾਪ ਤਨਕ ਮੋ ਹਰੀ ਹੋ ਰੀਦਾ ਸਿੱਧਾ ਕਰਮ ਸਭ ਹੋਈ ਦੁਸ਼ਟ ਸਾਸ਼ਵ ਸਕੇ ਨ ਕੋਈ ਇੱਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਇ ਉਬਾਰਾ ਜੇ ਨਰ ਨਾਮ ਤਿਆਰੋ ਕਹਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮਾ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਬ othor ਮੋਹ ਸਹਾਈ ਦੁਸ਼ਟ ਦੋਖ ਤੇ ਰਿਓ ਬਚਾਈ ਖੜ ਕੇ ਤਮਾ ਸਰਣ ਤੇ ਹਾਰੀ ਆਪ ਹਾਥ ਲਿਓ ਬਾਰੀ ਸਰਬ othor ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤ